ਜੀ ਬਾਈ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਲਓ ਜੀ ਨਾਨੀ ਬਾਈ, ਕਿਵੇਂ ਆ?
ਇਕੱਠਾ ਗਿਫਟ ਚੱਕੋ।
ਹਾਂਜੀ, ਗਿਫਟ ਕਾਹਦਾ?
ਖੁੱਡੇ ਪੈਣ ਲੱਗ ਗਏ।
ਲਓ ਜੀ ਖੁੱਡੇ, ਮਿਸਤਰੀ ਆ ਗਿਆ ਸਾਡਾ, ਲਾਤਾ ਬਾਈ ਤਿੰਨ ਖੁੱਡੇ। ਪਹਿਲਾਂ ਉੱਧਰ ਨੂੰ ਪਾਉਣੇ ਦੀ ਵੀਰੇ, ਉੱਧਰ ਨੂੰ ਢਾਲ ਦਾ ਚੱਕਰ ਪੈਂਦਾ ਤੇ ਹੁਣ ਫਿਰ ਤਾਂ ਆਪਾਂ ਪਾਤੇ ਇੱਧਰ ਨੂੰ।
ਯਾਰ ਵੀ ਤੇ ਦੋਸਤ ਵੀ ਦਿਖਾ ਦੇ ਕਿਵੇਂ ਆ।
ਆਹ ਚਾਰ ਚਾਰ ਫੁੱਟ ਚੌੜੇ ਬਹੁਤ ਨੇ।
ਡੈਡੀ, ਆਪਣੇ ਦੋਸਤ ਨੂੰ ਪੁੱਛੇ ਕੀ ਕੀ- ਕੀ ਕਰਦਾ, ਇਹਨੂੰ ਪੁੱਛ ਕੇ ਕਿਵੇਂ ਲੱਗ ਰਿਹਾ।
ਹਾਂ ਲਓ ਜੀ। ਕਿਵੇਂ ਆ ਸਮਰੀ, ਕਿਵੇਂ ਲੱਗ ਰਿਹਾ ਤੈਨੂੰ? ਲਓ ਜੀ, ਇੱਕਣ ਬਣਾਵਾਂਗੇ। ਆਹ ਟਾਕੀਆਂ ਪਈਆਂ ਨੇ ਵੀਰੇ ਤਿੰਨੇ, ਬਾਕੀ ਦੂਈਆਂ ਟਾਕੀਆਂ ਮੈਂ ਉਧਰੋਂ ਚੱਕ ਕੇ ਲਿਆਉਣਾ, ਜਿਹੜੀਆਂ ਸਾਈਡਾਂ ਤੇ ਗੱਬੇ ਗੱਬੇ ਦੇਣੀਆਂ ਨੇ ਆਪਾਂ ਗਰਿੱਲਾਂ। ਚਲ ਥੋੜਾ ਜਿਹਾ ਤਿਆਰ ਕਰ ਲਈ, ਤੁਹਾਨੂੰ ਫੇਰ ਦਿਖਾਉਂਦੇ ਆ। ਕਿਉਂ ਵੀ?
ਹਾਂਜੀ ਹਾਂਜੀ ਜੀ, ਰੋਟੀ ਰੋਟੀ ਖਾ ਲਈ ਆਪਾਂ। ਟਾਕੀਆਂ ਦਿਖਾ ਦੇ ਮਾੜਾ ਜੀ ਮੁੰਡਿਆ। ਇੱਧਰ ਦੂਈ ਆ ਗਈ, ਇੱਧਰ ਆ ਜਾ ਮੁੰਡੇ ਤੇ ਮੇਰੇ ਕੋਲ। ਬਾਈ ਜੀ, ਇੱਧਰ ਕਰੀ ਮਾੜਾ ਜਿਹਾ ਕੈਮਰਾ। ਓਏ ਬਾਈ, ਇੱਥੇ ਹੁਣ ਕੰਮ ਟੇਢਾ ਹੋਣ ਲੱਗਿਆ ਸੀ। ਕਿਸਾ ਕਿਸਾ ਅੱਜ ਸਿਰ ਪੜਾ ਟਾਕੀ ਡਿੱਗਣ ਲੱਗੀ ਸੀ ਸਾਡੇ ਉੱਤੇ। ਠੀਕ ਆ ਬਾਈ ਜੀ, ਦਿਖਾਉਣੇ ਆ ਬਾਕੀ ਆ ਹੁਣ ਮਿਸਤਰੀ ਰਤਾ ਲਾਉਣ ਲੱਗੇ।
ਸਤਿ ਸ੍ਰੀ ਅਕਾਲ ਨੋਨੀ ਬਾਈ।
ਹਾਂਜੀ ਜੀ।
ਕੀ ਕਰਦੇ ਹੋ?
ਕੁਝ ਨਹੀਂ ਬਾਈ, ਖੁੱਡੇ ਪੈਂਦੇ ਪੈਣੇ, ਨਾਲੇ ਅਸੀਂ ਹੁਣ ਬਜੇ ਬਣਾਉਣ ਦੀ, ਬਜੇ ਬਿਠਾਉਣ ਦੀ ਛੋਟੇ ਰੈਪ ਬਣਾ ਲਈ।
ਹੂੰ ਛਤਰੀ ਦੇ ਬੱਚੇ ਬਿਠਾਉਣੇ। ਲਿਆਓ ਜੀ, ਤੁਹਾਨੂੰ ਖੁੱਡੇ ਦਿਖਾਈਏ ਬਾਈ ਨਵੇਂ। ਮੈਂ ਜਾਨਵਰਾਂ ਦੇ ਮਾਲਕ ਰੱਖੇ ਸੁੱਖ ਤੰਦਰੁਸਤੀ ਗਾਹਾਂ ਨੂੰ। ਮਿਸਤਰੀ ਲੱਗਿਆ ਜੀ।
ਡੈਡੀ, ਨਾਲੇ ਬਜੇ ਵੀ ਦਿਖਾਵਾਂਗੇ।
ਬਚੇ ਵੀ ਦਿਖਾਵਾਂਗੇ ਜੀ ਤੁਹਾਨੂੰ। ਹਲੋ ਕਰਤੇ ਦੋ ਤਾਂ ਤਿਆਰ। ਲਓ ਜੀ, ਲਓ ਜੀ।
ਆ ਬਜੇ ਹੀ ਬਾਤ ਦਿਖਾ ਦੇ ਸੋਰੀ।
ਇਹਨਾਂ ਨਹੀਂ ਮੰਗਦੀ ਆ ਹੁਣ ਫੋਨ ਵੀ ਮੈਂ ਦੇ।
ਮੜੇ ਫੜ ਕੇ ਦਿਖਾਈ ਛੋਟਾ ਬੱਚਾ ਕਿਵੇਂ ਦਾ, ਅੱਖਾਂ ਉੱਖਾਂ ਦਿਖਾ ਦਿਓ, ਐਡਾ ਹੋ ਗਿਆ ਜੀ।
ਓਏ ਕਰਦਾ ਮੈਂ ਤੁਹਾਨੂੰ ਫਿਰ ਰੋਟੀ ਖਿਲਾਉਣਾ ਯਾਰ ਮਿਸਤਰੀਆਂ ਨੂੰ।
ਅੱਤੋਂ ਉਧਰ ਨਾ ਹਟ ਜਾ। ਹਾਂ ਠੀਕ ਆ ਜੀ।
ਲਓ ਜੀ, ਨਾਨੀ ਬਾਈ ਬੈਠਾ, ਦਾਦੀ ਬੈਠੀ ਹੈ ਜੀ, ਮੈਂ ਰਾਜ ਬੈਠੀ ਹੈ ਸਾਡੀ। ਖੁੱਡੇ ਸਾਡੇ ਉਰੇ ਤੱਕ ਪਹੁੰਚੇ। ਕਿਵੇਂ ਨਾਨੀ ਬਾਈ?
ਠੀਕ ਆ ਜੀ।
ਰਲਾਤਾ ਸੀਮੈਂਟ?
ਇੱਧਰ ਦੇਖੋ ਮੜੇ ਮੇਰੇ ਹਾਲ।
ਰਲਾਤਾ ਖੁੱਡਿਆਂ ਲਈ?
ਹਾਂਜੀ। ਹਾਂਜੀ, ਇੱਧਰ ਦਿਖਾਓ, ਮੁੰਡਾ ਵੀ ਆ ਗਿਆ ਨਾਲ ਉਹ ਵੀ।
ਲਓ ਜੀ,
ਸਾਡਾ ਆੜੀ ਵੀ ਆ ਚੁੱਕਾ।
ਇੱਕ ਨੰਬਰ।
ਸੁਮਨ, ਹੈਲੋ ਕਰ ਦੇ, ਹੈਲੋ।
ਇੱਕ ਗੱਬੇ ਟਾਕੀ, ਇੱਧਰ ਟਾਕੀ ਆ ਦੇ।
ਅਮਨ ਵੀ ਆ ਗਿਆ ਵੀਰੇ।
ਕਰੋ ਜੀ ਸ਼ੌਂਕ ਨਵੇਂ ਕੇਜ ਕਬੂਤਰਾਂ ਲਈ। ਇਹ ਵੀ ਨਾਨੀ ਦੇ ਲਾਉਰੋਂ ਬਈ ਇੱਟ ਲੈਣ ਆਇਆ, ਲੱਦਦੇ ਨੇ ਭਰਾ। ਛੇ ਹਜ਼ਾਰ ਨੂੰ ਵੀਰੇ ਹਜ਼ਾਰ ਇੱਟ ਆ ਇਹ, ਛੇ ਨੂੰ ਇਹ ਦੂਈ ਆ। ਹੁਣ ਲਾਵਾਂਗੇ ਫਰਸ਼ ਖੁੱਡੇ ਦਾ ਆਪਾਂ। ਵਾਹਿਗੁਰੂ ਮਾਲਕਾ ਮਿਹਰ ਕਰੀ। ਲਓ ਭਰਾ, ਆਪਾਂ ਲੈ ਕੇ ਆ ਗਏ ਸਮਾਨ ਛੱਤ ਦਾ, ਖੁੱਡੇ ਦਾ, ਇੱਟਾਂ, ਬਜਰੀ, ਰੇਤਾ। ਤੁਹਾਨੂੰ ਦਿਖਾਉਣਾ ਬਾਅਦ ਚ ਖੜਾ ਕੇ। ਉੱਪਰ ਕੰਮ ਚੱਲਦਾ, ਦਿਖਾਉਂਦੇ ਆ ਕਿੰਨਾ ਕੁ ਹੋ ਗਿਆ।
ਆਹ ਲਿਆਂਦਾ ਸਮਾਨ ਆਪਾਂ, ਸੀਮੈਂਟ, ਰੇਤਾ, ਬਜਰੀ ਥੋੜ੍ਹੀ ਜਿਹੀ ਛੇ ਕੁ ਫੁੱਟ ਅਤੇ ਛੇ ਸੌ ਇੱਟ ਟਾਇਲ ਫਰਸ਼ ਲਾਉਣ ਲਈ। ਮੈਂ ਉੱਪਰ ਦਿਖਾਉਣਾ ਤੁਹਾਨੂੰ ਜਾ ਕੇ ਕਿੰਨਾ ਕੁ ਕੰਮ ਹੋ ਗਿਆ। ਵਾਹਿਗੁਰੂ ਮਿਹਰ ਕਰੇ, ਬਣ ਜਾਣ ਦੇ ਆਪਣੇ ਖੁੱਡੇ ਛੇਤੀ ਉਹ ਪੂਰੇ ਟੌਪ ਦੇ, ਨਾਲੇ ਮਾਲਕ ਤੰਦਰੁਸਤੀ ਦੇਵੇ। ਰਾਤ ਚੱਲਦਾ ਕੰਮ ਖੁੱਡਿਆਂ ਦਾ, ਲੈਂਟਰ ਨਾਲ ਵੱਢਣ ਲੱਗੇ ਆ। ਇਹ ਉੱਤੇ ਟਾਕੀ ਦੇ ਲਾਉਣਾ, ਉਹਦੇ ਲਈ ਵੱਢਦੇ ਆ, ਤੁਹਾਨੂੰ ਦਿਖਾਉਣੇ ਆ ਵੱਢ ਕੇ। ਮਿਸਤਰੀ ਨੇ ਉੱਧਰ ਖਾਸਾ ਕਰਤਾ, ਬਚੇ ਦਿਖਾਉਣਾ ਤੁਹਾਨੂੰ ਦੋ ਨਵੇਂ।
ਦਿਖਾਏ ਦੀ
ਇੱਕ ਸ਼ਾਹ ਅੱਖਾਂ ਬਚਾ।
ਟੱਟੀਆਂ ਦਾ ਕਰ ਰਿਹਾ ਡੈਡੀ।
ਇਹ ਨਾ ਸ਼ਾਹ ਅੱਖਾਂ ਹੀ ਇਹਦੇ ਮੂੰਹ 'ਚ ਹੋ ਗਏ ਯਾਰ, ਦੋ ਬਚਿਆਂ ਨੇ ਸਾਡੇ ਨੇ, ਖਰਾਬ ਹੋ ਗਿਆ ਕੰਮ।
ਨਹੀਂ, ਚਿੱਟੀਆਂ ਦਾ ਕਰੂ, ਦੇਖੀ ਤੂੰ। ਡੈਡੀ, ਮੈਨੂੰ ਵੀ ਦਿਖਾਇਆ ਮਾੜਾ ਜਿਹਾ। ਚਿੱਟੀਆਂ ਦਾ ਤਾਂ ਚਿੱਟੀਆਂ
ਜਾਂ ਬੈੜੀਆਂ ਅੱਖਾਂ ਦਾ ਕਰੂ, ਇੱਕ ਆ ਚਿੱਟੀਆਂ ਅੱਖਾਂ ਦਾ। ਖੁੱਡੇ ਹੋ ਗਏ ਆਪਣੇ ਰੈਡੀ
ਰੈਡੀ ਪੂਰੇ ਨਹੀਂ ਹੋਏ।
ਬਸ ਹੁਣ ਛੱਤ ਤੱਕ ਪਹੁੰਚ ਗਿਆ ਕੰਮ, ਇੱਕ ਕੰਧ ਰਹਿ ਗਈ।
ਆਪਣੇ ਮਿਸਤਰੀ ਨੂੰ ਠੀਕ ਆ।
ਮਿਸਤਰੀ ਨੂੰ ਠੀਕ ਆ, ਮਿਸਤਰੀ ਦਾ ਲਾਉਂਦਾ ਫੱਟੇ ਚੱਕਦਾ। ਆਹ ਕੰਧ ਰਹਿ ਗਈ ਇਕੱਲੀ, ਇਹ 'ਚ ਲਵਾਤੀਆਂ ਇੱਟਾਂ ਕਈ। ਤੇ ਇੱਧਰ ਨੂੰ ਰਹਿ ਗਈਆਂ ਜਾਂ ਮੈਂ ਗਿਆ ਹੋਇਆ ਸੀ ਯਾਰ। ਇੱਧਰ ਵੀ ਐ ਤਾਂ ਲਾਤੀਆਂ ਚਾਰ ਪੰਜ, ਤੇ ਇਹ 'ਚ ਆਪਾਂ ਜੋੜੀਆਂ ਛੱਡ ਲਾਂਗੇ। ਤੇ ਇਹ 'ਚ ਕਈ ਲਾਤੀਆਂ, ਆਹ ਲਾਤੀਆਂ ਲਾਈਨ 'ਚ, ਉਹ ਲਾਤੀਆਂ ਇੱਧਰ ਛੱਡ ਲਾਂਗੇ ਉੱਡਣ ਵਾਲੇ ਕਬੂਤਰ ਕਬੱਤਰ। ਦੇਖੋ ਖੁੱਡੇ ਬਾਈ ਕਿਵੇਂ ਨੇ ਤਿਆਰ ਹੋ ਗਏ, ਮੈਂ ਵਿੱਚੋਂ ਦਿਖਾਉਣਾ ਤੁਹਾਨੂੰ। ਵਾਹਿਗੁਰੂ ਮਾਲਕਾ ਸੁੱਖ ਰੱਖੀ। ਹਵਾ ਆਉਣ ਨੂੰ ਸਿੱਧੀਆਂ। ਤੇ ਹੁਣ ਉੱਪਰ ਰਖਾਵਾਂਗੇ ਪੈਪ ਉਰੇ, ਜਿਹੜੀ ਇੱਧਰ ਉੱਪਰ ਪੜਵਾ ਮਾੜੀ ਮੋਟੀ ਹੋਊ ਉਹ 'ਚ। ਆ ਉਰੇ ਗਾਡਰ ਰੱਖ ਹੋਣਾ, ਇੱਥੋਂ ਗਾਡਰ ਜਾਂ ਐਂਗਲ ਜੇ ਰੱਖ ਕੇ ਬਾਲੇ ਐਸ ਲੋਟ ਪੈਣਗੇ। ਇਹ ਅਸੀਂ ਕਰ ਲਿਆ ਚਾਰ ਫੁੱਟ ਤੋਂ ਵੱਧ ਚੌੜਾ ਤੀ ਬਈ, ਫਿਰ ਬਾਲੇ ਚਾਰ ਫੁੱਟੇ ਮਿਲੇ ਨੇ। ਆ ਪਏ ਨੇ ਬਾਲੇ ਚਾਰ ਫੁੱਟੇ। ਅਸੀਂ ਨਹੀਂ ਸਾਢੇ ਚਾਰ ਫੁੱਟ ਦੇ ਕਢਾਉਣੇ ਦੀ, ਆਪਣੇ ਕੋਲ ਬਾਲਣ ਪਿਆ ਤੀ ਮੋਟਰ ਤੇ ਡੇਕਾਂ ਡੁੱਕਾਂ ਦਾ। ਆਹ ਟਾਕੀਆਂ ਪਈਆਂ ਨੇ, ਇਹ ਵੀ ਦਾਣੇ ਪਾ ਦਈਏ ਹੁਣ। ਲਓ ਵੀਰੇ, ਪਾ ਤੇ ਦਾਣੇ ਤਾਂ ਆਪਾਂ ਪਾਣੀ ਰੱਖ ਦਈਏ ਹੁਣ, ਦਾਣੇ ਖਾਂਦੇ ਨੇ ਜਾਨਵਰ। ਬਾਪੂ ਤੋਂ ਪੰਜ ਚਾਰ ਦਿਨ ਹੋਰ ਆ, ਤੁਹਾਨੂੰ ਨਵਾਂ ਘਰ ਕਰਤਾ ਤਿਆਰ ਵੱਡਾ ਇਦੋਂ। ਨਜ਼ਾਰੇ ਨਾਲ ਮਾਰਿਓ ਉਡਾਰੀਆਂ ਵਿੱਚ। ਹੂੰ
ਖੰਡਾਂ ਨੂੰ ਵੀ ਦੱਸ ਦੇ।
ਖੰਡਾਂ ਨੂੰ ਵੀ ਦੱਸਦੇ ਆ। ਲੈ ਪਾਣੀ ਰੱਖ ਦਈਏ ਬਾਈ। ਵਾਹਿਗੁਰੂ ਸਤਿਨਾਮ।
ਨਾ ਬੇਟਾ, ਬੇਟਾ ਨੋ।
ਲਓ ਜੀ, ਲਓ ਜੀ, ਵਾਹਿਗੁਰੂ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਬਾਈ ਬਾਹਰ। ਹਾਂ ਦੇ ਦੋ ਚੋਬਰ ਫਿਰਦੇ, ਸੀਲ ਨੇ ਬਾਈ, ਤਾਜ ਨਸਲ ਦਾ ਕੁੱਕੜ ਆ। ਇਹ ਆਪਾਂ ਅੰਬਰਸਰੋਂ ਮੰਗਾਏ ਨੇ ਇਹ ਦੋਏ, ਪੂਰੇ ਬੰਬ ਨੇ। ਇਹ ਸਾਲੇ ਦਾਲ ਹੀ ਖਾਣ ਲੱਗ ਗਏ ਪਹਿਲਾਂ ਤਾਂ।
ਆ ਪਾਣੀ ਇਹਨਾਂ ਨੂੰ ਪਾ ਦੇ।
ਕੋਈ ਨਹੀਂ, ਇਹਨਾਂ ਨੂੰ ਰੋਟੀ ਲਿਆ ਕੇ ਪਾ ਦਿੰਦੇ ਆ ਤੇ ਉੱਧਰ ਵੀ ਰੱਖ ਦਈਏ ਜੀ, ਆ ਜਾਓ। ਲਓ ਜੀ, ਇੱਧਰ ਵੀ ਪਾਤਾ ਪਾਣੀ। ਯਾਰ ਇੱਕ ਆਪਣਾ ਨਾ ਡੱਬਾ ਬੱਚਾ ਬਾਹਲਾ ਬਿਮਾਰ ਹੋ ਗਿਆ, ਮਰਨ ਨੂੰ ਤਿਆਰ ਆ ਵਿਚਾਰਾ ਬਾਹਲਾ, ਉਹਦਾ ਮੂੰਹ ਹੀ ਪੱਕ ਗਿਆ ਯਾਰ। ਉਹ ਬੈਟਨੀਸੋਲ ਵੀ ਕਈ ਦਿਨ ਦਿੱਤੀ ਆ ਤੇ ਦੂਈ ਕੀ ਐਥਰੋਮਾਈਸਿਨ ਕੀ ਆ, ਉਹ ਵੀ, ਤੇ ਫਿਰ ਨਿਊਰੋਬਿਨ ਆ, ਨਿਊਰੋਬਿਨ ਕਿਹੜੀ ਉਹ ਆਪਾਂ ਪਾਣੀ 'ਚ ਰਲਾਉਂਦੇ ਨੇ ਦੋ ਤਿੰਨ ਗੋਲੀਆਂ, ਯਾਰ ਮੇਰੇ ਨਾਂ ਨਹੀਂ ਯਾਦ, ਉੱਥੇ ਪਈ ਅੰਦਰ। ਆਹ ਜਾਨਵਰ ਫਿੱਟ ਨੇ ਹੁਣ ਇਹਦਾ ਭਾਈ ਦੀ ਡੱਬੇ ਦਾ ਛੋਟਾ ਤੋਂ,
ਚੋੜ ਨਹੀਂ ਹੁੰਦੀ।
ਇਹ ਵੀ ਝਾੜੇ ਜਾ।
ਹਾਂਜੀ
ਕੋਈ ਨਹੀਂ, ਕੋਈ ਨਹੀਂ, ਤੁਹਾਨੂੰ ਵੀ ਬਾਈ ਕਰਤਾ ਨਵਾਂ ਘਰ ਤਿਆਰ। ਆਹ ਉਹਦੇ ਉਹ ਕਬੂਤਰ ਬਣ ਗਿਆ, ਉਹਨੇ ਬੱਚੇ ਕਢਾ ਤੇ ਉਰੇ ਸਾਲੇ ਨੇ। ਆ ਇਹਦੇ ਨਾਲ ਜੋੜੀ ਲਾਈ ਬੈਠਾ ਉਰੇ, ਇੱਕ ਸ਼ਾਹ ਕੀ ਫਿਰਦੀ ਆ ਕਾਲੀ ਪੂੰਛ ਵਾਲੀ, ਉਹਦੇ ਨਾਲ ਦੋ ਆ ਬੱਚੇ ਧਰਾ ਤੇ, ਦੋ ਤਿੰਨ ਕਬੂਤਰ ਬਣ ਗਏ ਉਰੇ।
ਹਮ ਚੋੜ ਖੜੇ ਖੜੇ ਖੜੇ।
ਉਹ ਕਬੂਤਰੀ ਉਹ ਗੁੜਕੀ ਜਾਂਦੀ ਆ। ਲੈ ਲਿਆ ਬਾਈ ਉੱਧਰ ਉਹਨਾਂ ਨੂੰ ਵੀ ਪਾ ਦਈਏ ਦਾਣੇ ਤੇ ਮੁਰਗਿਆਂ ਨੂੰ। ਨਾ ਨਾ ਸਮਰ ਹਲੇ ਨਹੀਂ, ਫਿਰ ਲੈਣ ਦੇ ਪੁੱਤ, ਕਾਹਤੇ ਕਰਦੇ ਹੋ ਤੁਸੀਂ?
ਬੰਦ ਕਰ ਦੇ ਜਿਹੜੇ ਯਾਰ, ਤੁਸੀਂ ਜਾਣਾ ਹੁਣ।
ਉਹ ਉਰੇ ਹੀ ਆ, ਇਹਨੇ ਸਮਰ ਨੇ ਕਰ ਦੇਣੇ। ਚਾਚਾ ਤੇਰਾ ਉਰੇ ਕਹਾਂ ਭੱਜਣ ਲੱਗੇ ਨੇ ਇਹ ਤੋਂ।
ਚੌਥਾ ਹੋ ਗਿਆ ਨਹੀਂ ਬੰਦ ਹੁੰਦਾ ਮੇਰਾ ਕਰਕੇ ਤੂੰ
ਲੈ ਕਿਤੇ ਨਹੀਂ ਜਾਂਦੇ ਹੈਗੇ।
ਤੇ ਪਾਣੀ ਧਰ ਦੇ ਕੇ ਇਹਨਾਂ ਨੂੰ ਇਹ ਖਾਂਦੇ ਆ ਪਾਣੀ।
ਲੈ ਜੀ ਇਹਨਾਂ ਨੂੰ ਪਾਣੀ ਆ ਪਿਆ ਤਾਂ ਹੈਗਾ, ਪੀ ਲੈਣਾ ਇੱਥੇ ਇਹਨਾਂ ਨੇ। ਡਰਦਾ ਕਾਹਦੇ ਸਮਰ, ਤੇਰੇ ਮਗਰ ਪੈਂਦਾ ਉਹ? ਉਹ ਸਮਰੀ ਡਰਦਾ ਕਾਹਦੇ?
ਮੁਰੇ ਨਾ ਹੋਵੇ।
ਨਾਲੇ ਤੈਂ ਤਾਂ ਮੈਚ ਲਵਾਉਣਾ ਇਹਦੇ ਨਾਲ ਆਪਣੇ ਮੁਰਗੇ ਦਾ, ਤੂੰ ਹੀ ਡਰੀ ਜਾਂਦਾ ਇਹ ਤੋਂ। ਕੰਡੇ ਦੇ ਲਾ ਕਿੱਡੇ ਕਿੱਡੇ ਹੋਣ ਲੱਗ ਗਏ ਨੌਂਦਰਾਂ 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 ਦੱਸ ਡੱਕੇ।
ਕੰਡਾ ਹੀ ਨਹੀਂ। ਡੱਕੇ ਡੱਕੇ ਸਮਰੀ ਕਾ ਡੱਕੇ।
ਸਮਰੀ ਕਹਿੰਦਾ ਡੱਕੇ ਨੇ। ਲਓ ਜੀ, ਲੱਗ ਗਏ ਪਾਣੀ ਪੀਣ। ਮੁਰਗੀ ਦੇ ਚਾਰ ਅੰਡੇ ਨੇ, ਅਰਸ਼ ਨੂੰ ਤਿੰਨ ਨੇ, ਮਾਂ ਬਣਾ ਕੇ ਖਾ ਲਾ। ਇਹ ਕਹਿੰਦਾ ਨਹੀਂ, ਨਸਲ ਵਧਾਉਣੀ ਆ, ਉਹ ਹੋਰ ਬਰੀਡ ਦੇ ਨੇ। ਲਓ ਜੀ ਬਾਈ, ਚੰਗਾ, ਸਤਿ ਸ੍ਰੀ ਅਕਾਲ ਬਾਈ ਸਾਹਿਬ
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਤੇ ਧੰਨਵਾਦ ਜੀ ਸਾਰੇ ਭਰਾਵਾਂ ਦਾ। ਖੁੱਡੇ ਤੇ ਆਪਣਾ ਟੋਟਲੀ ਹੋ ਗਿਆ, ਬਸ ਉਹ ਕੰਧ ਰਹਿੰਦੀ ਸੀ, ਉਹਨੂੰ ਇਹ ਕਰਨ ਲੱਗੇ ਨੇ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸੁਣ ਵੇ ਥੋੜੀ ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ।
ਸੱਤ ਫੁੱਟ ਉੱਚਾ।
ਲਾਈਕ, ਸ਼ੇਅਰ, ਸਬਸਕ੍ਰਾਈਬ। ਥੱਲੇ ਕਰ ਥੋੜੇ ਪਰੇ ਵੀ ਮਾੜੀ ਟੂਈ ਬੰਬ ਜੀ।
ਮਾਰ ਬੰਬ।